ਗੁਰੂ ਕੇ ਦਾਸਾਂ ਦੀ ਤੇ ਅੱਜ ਸ਼ਹਾਦਤ ਵਾਲਾ ਆ ਜਿਹੜੀ ਰਾਤ ਲੰਘ ਰਹੀ ਹੈ, ਇਹ ਰਾਤ ਆਖਰੀ ਰਾਤ ਸੀ ਜਿੱਦਣ ਇੱਕ ਮਾਤਾ ਤੇ ਉਹਦੇ ਸਤਿਕਾਰਯੋਗ ਪੋਤਰੇ ਇਕੱਠੇ ਬੈਠੇ ਹੋਏ ਸਨ। ਸਰੀਰ ਕਰਕੇ, ਰੂਹਾਂ ਕਰਕੇ ਤਾਂ ਅੱਜ ਵੀ ਜੁੜੇ। ਉਹ ਇਕੱਠੇ ਬੈਠੇ ਬਸ ਪਿਆਰ ਦੀਆਂ ਬਾਤਾਂ, ਇਤਿਹਾਸ ਦੀਆਂ ਬਾਤਾਂ, ਵਡੇਰਿਆਂ ਦੀਆਂ ਬਾਤਾਂ ਹੀ ਕਰਦੇ, ਇਸ ਤੋਂ ਦੂਜੀ ਗੱਲ ਨਹੀਂ ਕਰਦੇ। ਤੇ ਮੈਂ ਕੱਲ ਸ਼ਾਮ ਨੂੰ ਕਿਹਾ ਸੀ, ਜਦੋਂ ਕਿਸੇ ਨੂੰ ਜੱਜ ਸਜ਼ਾ ਏ ਮੌਤ ਸੁਣਾਉਂਦਾ ਹੈ ਤੇ ਬੰਦੇ ਦਾ ਅੱਧਾ ਵਜਨ ਘਟ ਜਾਂਦਾ ਹੈ। ਤੇ ਜਦੋਂ ਇਹ ਪਤਾ ਲੱਗੇ ਨਾ ਜੀ ਸਵੇਰੇ ਲਾ ਦੇਣਗੇ ਫਾਂਸੀ, ਤੇ ਡਾਕਟਰਾਂ ਦੀ ਟੀਮ ਸਰਾਣੇ ਖੜੀ ਰਹਿੰਦੀ ਹੈ ਵੀ ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਏ, ਪ੍ਰਬੰਧ ਕਰਕੇ ਰੱਖਿਆ ਜਾਂਦਾ ਹੈ। ਤੇ ਇੱਥੇ ਮੇਰੇ ਗੁਰੂ ਕੇ ਲਾਲਾਂ ਨੂੰ ਸਜ਼ਾ ਏ ਮੌਤ ਜਿੰਦਾ ਦੀਵਾਰ ਵਿੱਚ ਚਿਣ ਦਿਓ। ਜਲਾਦਾਂ ਦਾ ਪ੍ਰਬੰਧ ਹੋ ਚੁੱਕਾ ਹੈ। ਸ਼ਾਸ਼ਲ ਬੇਗ ਬਾਸ਼ਲ ਬੇਗ ਸਮਾਣੇ ਉਹਨਾਂ ਇੱਕ ਸ਼ਰਤ ਤੇ ਖਜੂਰ ਕੇ ਪੁੱਤਰਾਂ ਨੂੰ ਚੁਣਨ ਦਾ, ਨੀਹਾਂ ਵਿੱਚ ਚਿਣਨ ਦਾ ਸੂਬਾ ਸਰਹੰਦ ਦੇ ਨਾਲ ਵਾਅਦਾ ਕੀਤਾ, ਸਾਡੇ ਪਿਛਲੇ ਗੁਨਾਹ ਤੇ ਲਕੀਰ ਮਾਰ ਦਿਓ, ਗੁਰੂ ਪੁੱਤਰਾਂ ਨੂੰ ਚਿਣਨ ਦੀ ਕਿੱਡੀ ਕੁ ਗੱਲ ਹੈ, ਅਸੀਂ ਦੋਨੋਂ ਭਰਾ ਚਿਣਾਂਗੇ। ਇਹ ਕਿੱਡੀ ਕੁ ਗੱਲ ਹੈ। ਜਦੋਂ ਸਾਧ ਸੰਗਤ ਅੱਜ ਤੇਰਾਂ ਪੋਹ ਦਾ ਦਿਨ ਚੜ੍ਹਿਆ, ਦਾਦੀ ਮਾਂ ਉਹਦੇ ਲਾਲ ਸਾਰੀ ਰਾਤ ਅੰਮ੍ਰਿਤਮਈ ਬਾਣੀਆਂ ਦਾ ਜਾਪ, ਇਤਿਹਾਸ, ਪਿਛਲੀਆਂ ਵਡੇਰਿਆਂ ਦੀਆਂ ਸਾਖੀਆਂ ਸਾਂਝੀਆਂ ਕਰਦੇ ਰਹੇ। ਤੇ ਇਹ ਵੀ ਕਿੱਡੀ ਕਮਾਲ ਦੀ ਗੱਲ ਹੈ, ਦੋਨੋਂ ਇੰਨੇ ਦ੍ਰਿੜ ਤੇ ਪੱਕੇ ਇਰਾਦਿਆਂ ਵਾਲੇ ਹੈ, ਜੇ ਕਿਤੇ ਸਾਧ ਸੰਗਤ ਇੱਕ ਵੀ ਵਿੱਚੋਂ ਡੋਲ ਜਾਂਦਾ ਤੇ ਇਤਿਹਾਸ ਬਦਲ ਜਾਣਾ ਸੀ ਸਾਰਾ। ਸਾਰੇ ਇਤਿਹਾਸ ਨੇ ਮੋੜ ਲੈ ਲੈਣਾ ਸੀ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦੋਨੋਂ ਸਾਹਿਬਜ਼ਾਦੇ ਇੱਕੋ ਸੁਰ ਵਿੱਚ ਸਮੇਂ ਦੇ ਹੁਕਮਰਾਨ ਨੂੰ ਕਹਿੰਦੇ ਆ ਵੀ ਨਹੀਂ, ਇਸਲਾਮ ਮਾੜਾ ਨਹੀਂ, ਪਰ ਅਸੀਂ ਈਨ ਨਹੀਂ ਕਬੂਲ ਕਰਨੀ।
ਜ਼ੁਲਮ ਦੇ ਖਿਲਾਫ ਤਲਵਾਰ ਚੁੱਕੀ ਹੈ, ਚੁੱਕਦੇ ਰਵਾਂਗੇ। ਚੁੱਕੀ ਸੀ, ਦਾਦੇ ਨੇ ਵੀ ਚੁੱਕੀ ਸੀ, ਸਾਡੇ ਪਿਤਾ ਨੇ ਵੀ ਚੱਕੀ ਹੈ, ਤੇ ਆਉਣ ਵਾਲੀਆਂ ਜਿਹੜੀਆਂ ਮੇਰੇ ਪਾਤਸ਼ਾਹ ਮੇਰੇ ਪਿਤਾ ਗੁਰੂ ਦੀਆਂ ਪੁਸ਼ਤਾਂ ਉਹ ਵੀ ਚੱਕਦੀਆਂ ਨੇ। ਇਹ ਤਲਵਾਰ ਜ਼ੁਲਮ ਦੇ ਖਿਲਾਫ ਹਮੇਸ਼ਾ ਦੇ ਲਈ ਮਿਆਨ ਦੇ ਵਿੱਚੋਂ ਬਾਹਰ ਰਹੇਗੀ। ਜ਼ੁਲਮ ਨੂੰ ਕਦੀ ਵੀ ਇਹ ਕਿਸੇ ਵੀ ਤਰ੍ਹਾਂ ਦੀ ਹੱਲਾਸ਼ੇਰੀ ਨਹੀਂ ਦੇਵੇਗੀ। ਇਹ ਜਵਾਬ ਉਹਨਾਂ ਨੂੰ ਬੋਲਾ ਕਰ ਰਹੇ ਸਨ ਗੁਰੂ ਪੁੱਤਰਾਂ ਦੇ। ਅੰਦਰ ਧੀਰਜ ਨਹੀਂ ਸੀ ਧਰ ਪਾ ਰਹੇ। ਇੱਕ ਪਾਸੇ ਉਮਰਾਂ ਵੇਖੀਆਂ ਜਾ ਰਹੀਆਂ, ਦੂਜੇ ਪਾਸੇ ਜ਼ੁਬਾਨ ਤੋਂ ਨਿਕਲਦੇ ਜਵਾਬ ਸੁਣੇ ਜਾ ਰਹੇ ਹੈ। ਤੇ ਸਾਧ ਸੰਗਤ ਸਹਿਜੇ ਸਹਿਜੇ ਉਹ ਰਾਤ ਲੰਘ ਚੁੱਕੀ ਸੀ ਤੇ ਅੱਜ ਤੇਰਾਂ ਪੋਹ ਦਾ ਦਿਨ ਚੜ੍ਹ ਗਿਆ ਸੀ। ਤੇ ਉਸ ਬੁਰਜ ਦੀਆਂ ਪੌੜੀਆਂ ਤੇ ਰਾਤ ਦੇ ਵਕਤ ਨਾ ਕੋਈ ਚੜ੍ਹ ਕੇ ਜਦੋਂ ਆ ਰਿਹਾ ਸੀ ਤੇ ਮਾਂ ਨੂੰ ਇੰਜ ਲੱਗਿਆ ਵੀ ਭਾਣਾ ਵਾਪਰਨ ਵਾਲਾ ਹੈ। ਦਾਦੀ ਨੂੰ ਮਹਿਸੂਸ ਹੋਇਆ। ਪਰ ਉਸੇ ਤਰ੍ਹਾਂ ਬਾਰਾਂ ਪੋਹ ਦੀ ਰਾਤ ਦੀ ਤਰ੍ਹਾਂ ਅੱਜ ਤੇਰਾਂ ਪੋਹ ਦੀ ਜਦੋਂ ਆ ਜਿਹੜੀ ਪਿੱਛੇ ਰਾਤ ਬਾਰਾਂ ਪੋਹ ਦੀ ਲੰਘ ਕੇ ਗਈ ਹੈ, ਇਸ ਰਾਤ ਵੀ ਬੁਰਜ ਦੀਆਂ ਪੌੜੀਆਂ ਤੇ ਅੱਧੀ ਰਾਤ ਨੂੰ ਕੋਈ ਚੜ੍ਹ ਕੇ ਆ ਰਿਹਾ ਸੀ। ਗਿਆਰਾਂ ਪੋਹ ਦੀ ਰਾਤ ਨੂੰ ਵੀ ਕੋਈ ਬੁਰਜ ਦੀਆਂ ਪੌੜੀਆਂ ਚੜ੍ਹ ਕੇ ਆ ਰਿਹਾ ਸੀ। ਜਦੋਂ ਬੁਰਜ ਦੀਆਂ ਪੌੜੀਆਂ ਚੜ੍ਹ ਕੇ ਗਿਆਰਾਂ ਪੋਹ ਦੀ ਰਾਤ ਨੂੰ ਗੁਰੂ ਮਾਤਾ ਗੁਰੂ ਪੁੱਤਰਾਂ ਦੇ ਸਾਹਮਣੇ ਹੋਇਆ ਤੇ ਉਹ ਸਿੱਖ ਸੀ ਬਾਬਾ ਮੋਤੀ ਰਾਮ। ਅੱਜ ਵੀ ਜਦੋਂ ਅੱਧੀ ਰਾਤ ਨੂੰ ਉਹ ਗੁਰੂ ਮਾਤਾ ਦੇ ਸਾਹਮਣੇ ਗਿਆ ਤੇ ਉਹ ਵੀ ਮੋਤੀ ਰਾਮ ਹੀ ਸੀ। ਦੋਨੋਂ ਦਿਨ ਦੀ ਉਹਨੇ ਸੇਵਾ ਕੀਤੀ ਜੀ। ਘਰ ਵਾਲੀ ਨਾਲ ਸਲਾਹ ਕਰਦਾ, ਗਹਿਣੇ ਤਾਂ ਉਸ ਸਿਪਾਹੀ ਨੇ ਕਹਿ ਲਓ ਸਾਰੇ ਦੇ ਸਾਰੇ ਰੱਖ ਲਏ, ਪਰ ਅੱਜ ਦਿਆਂਗੇ। ਘਰ ਵੇਚਣ ਤੱਕ ਦੀਆਂ ਗੱਲਾਂ ਹੋਣ ਲੱਗ ਪਈਆਂ। ਆਪਣੇ ਆਪ ਨੂੰ ਵੇਚਣ ਤੱਕ ਤਿਆਰ ਬੈਠੇ ਸਨ ਵੀ ਇਹ ਸੇਵਾ ਕਿਤੇ ਮਿਲਣੀ ਹੈ, ਇਹ ਕਿਤੇ ਪਲ ਰੋਜ਼-ਰੋਜ਼ ਮਿਲਣੀ, ਤੇ ਇਹਦੀ ਤਾਂ ਕੋਈ ਕੀਮਤ ਹੀ ਨਹੀਂ। ਜੇ ਆਪਾਂ ਆਪ ਵੇਚ ਕੇ ਵੀ ਇਹ ਸੇਵਾ ਕਰਨੀ ਪੈ ਰਹੀ ਹੈ ਤੇ ਕੋਈ ਮਹਿੰਗਾ ਨਹੀਂ, ਸੌਦਾ ਕਰ ਲੈਣਾ ਚਾਹੀਦਾ। ਸਾਧ ਸੰਗਤ ਆਪਾਂ ਆਪ ਵੇਚਣ ਤੱਕ ਲੈ ਲਈ ਤਿਆਰ ਬਰ ਤਿਆਰ ਬੈਠੇ ਸੀ।
ਆਪਣੇ ਘਰ ਨੂੰ ਵੇਚ ਕੇ ਉਹ ਪੈਸੇ ਦੇ ਕੇ ਤੇ ਗੁਰੂ ਮਾਤਾ ਤੱਕ, ਗੁਰੂ ਪੁੱਤਰਾਂ ਤੱਕ ਅੱਜ ਬਾਬਾ ਮੋਤੀ ਰਾਮ ਪਹੁੰਚਿਆ। ਬਾਰਾਂ ਪੋਹ ਦੀ ਰਾਤ ਆ ਜਿਹੜੀ ਲੰਘ ਰਹੀ ਹੈ। ਤੇ ਉਸ ਵਕਤ ਸਾਹਮਣੇ ਮਾਤਾ ਨੇ ਪਿਆਰ ਨਾਲ ਦੁੱਧ ਛਕਿਆ ਤੇ ਅਸੀਸਾਂ ਦਿੱਤੀਆਂ, ਮੋਤੀ ਵੇ ਪੁੱਤ ਮੋਤੀ, ਇੱਕ ਦੁਨੀਆ ਦਾ ਮੋਤੀ ਹੈ ਜਿਹਦੀ ਸਮਾਂ ਪਾ ਕੇ ਚਮਕ ਫਿੱਕੀ ਪੈ ਜਾਂਦੀ ਹੈ। ਵੇ ਪੁੱਤ ਮੋਤੀ, ਤੇਰੀ ਚਮਕ ਉਹ ਚਮਕ ਬਣੇਗੀ ਜਿਹੜੀ ਰਹਿੰਦੀ ਦੁਨੀਆ ਤੱਕ ਵੀ ਫਿੱਕੀ ਨਹੀਂ ਪਏਗੀ। ਰਹਿੰਦੀ ਦੁਨੀਆ ਤੱਕ। ਇਹ ਅਸੀਸਾਂ ਇੱਕ ਮਾਂ ਠੰਡੇ ਬੁਰਜ ਵਿੱਚ ਬੈਠੀ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਨਾਲ ਬੈਠੀ ਦੇ ਰਹੀ ਹੈ। ਤੇ ਨਹੀਂ ਪਈ ਜੀ ਉਸ ਮੋਤੀ ਦੀ ਚਮਕ ਫਿੱਕੀ। ਅੱਜ ਵੀ ਉਸੇ ਤਰ੍ਹਾਂ ਉਹ ਚਮਕ ਰਿਹਾ ਹੈ। ਬਾਬਾ ਮੋਤੀ ਰਾਮ ਜੀ ਜਿਨ੍ਹਾਂ ਗੁਰੂ ਪੁੱਤਰਾਂ ਨੂੰ ਦੁੱਧ ਛਕਾ ਕੇ ਸੇਵਾ ਕੀਤੀ, ਜਦੋਂ ਵਾਪਸੀ ਕੀਤੀ ਨਾ, ਤੇਰਾਂ ਪੋਹ ਦਾ ਦਿਨ ਚੜ੍ਹਿਆ ਤੇ ਤੇਰਾਂ ਪੋਹ ਦੇ ਦਿਨ ਚੜ੍ਹਨ ਦੇ ਨਾਲ ਨਾ ਸਿਪਾਹੀ ਬੁਰਜ ਦੇ ਉੱਪਰ ਜਾ ਕੇ ਜਿਹੜੇ ਮਾਤਾ ਜੀ ਦੇ ਸਾਹਮਣੇ ਖੜੇ ਹੋ ਗਏ ਤੇ ਉਹਨਾਂ ਕਿਹਾ ਜੀ ਇਹਨਾਂ ਨੂੰ ਲੈ ਕੇ ਜਾਣਾ ਹੈ। ਤੇ ਉਹ ਬੜੇ ਸੋਹਣੇ ਬੋਲ ਜੀ ਕਵੀਆਂ ਦੇ, ਸਾਰੇ ਪੜ੍ਹਿਓ ਪਿਆਰ ਨਾਲ। ਠੰਡੇ ਬੁਰਜ 'ਚ ਬੈਠੀ ਮਾਤਾ ਸ਼ਗਨ ਕਰੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ। ਠੰਡੇ ਬੁਰਜ 'ਚ ਬੈਠੀ ਮਾਤਾ ਸ਼ਗਨ ਕਰੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ। ਪੜੋ ਪਿਆਰ ਨਾਲ। ਸ਼ਗਨ ਕਰੇ ਜੋਰਾਵਰ ਫਤਿਹ ਸਿੰਘ ਘੋੜੀ ਚੜੇ। ਉਹਨਾਂ ਗੁਰੂ ਪੁੱਤਰਾਂ ਦੇ ਘੋੜੀ ਚੜ੍ਹਨ ਦਾ ਵਕਤ ਹੋ ਚੁੱਕਿਆ ਸੀ। ਜਿਸ ਵੇਲੇ ਸਿਪਾਹੀਆਂ ਕਿਹਾ ਵੀ ਇਹਨਾਂ ਨੂੰ ਲੈ ਕੇ ਜਾਣਾ, ਮਾਂ ਨੇ ਕਿਹਾ ਵੀ ਹੁਣ ਉਸ ਘੋੜੀ ਤੁਸਾਂ ਚੜ੍ਹਨਾ ਵੀ ਜਰਾ ਪਹਿਲਾਂ ਸ਼ਿੰਗਾਰ ਤੇ ਕਰੀਏ, ਸ਼ਗਨ ਤਾਂ ਕਰੀਏ। ਆਓ ਕਵੀ ਅੱਲਾ ਯਾਰ ਖਾਂ, ਆਓ ਜਾਨੇ ਸੇ ਪਹਿਲੇ ਗਲੇ ਸੇ ਲਗਾ ਤੋ ਲੂੰ। ਓ ਮੇਰੇ ਪੁੱਤਰੋ, ਤੁਹਾਨੂੰ ਮੈਂ ਤੋਰਨ ਲੱਗੀ ਐ, ਲਾੜੀ ਮੌਤ ਵਿਆਹੁਣ ਵਾਸਤੇ ਤੁਸਾਂ ਜਾਣਾ ਹੈ। ਆਓ ਮੇਰੇ ਲਾਲ, ਤੁਹਾਨੂੰ ਮੈਂ ਆਪਣੇ ਸੀਨੇ ਨਾਲ ਲਾ ਲਵਾਂ ਜਰਾ। ਜਾਨੇ ਸੇ ਪਹਿਲੇ ਗਲੇ ਸੇ ਲਗਾ ਤੋ ਲੂੰ, ਕੇਸੋਂ ਕੋ ਕੰਘੀ ਕਰ, ਕੇਸਾਂ ਨੂੰ ਕੰਘੀ ਕੀਤੀ, ਕੇਸੋਂ ਕੋ ਕੰਘੀ ਕਰ ਮੂੰਹ ਧੁਲਾ ਤੋ ਲੂੰ, ਨੰਨੇ ਸੇ ਸਰੋਂ ਪੇ ਕਲਗੀ ਸਜਾ ਤੋ ਲੂੰ, ਮਰਨੇ ਸੇ ਪਹਿਲੇ ਦੁਲਹਾ ਬਣਾ ਤੋ ਲੂੰ। ਐ ਮੇਰੇ ਲਾਲ, ਅੱਜ ਤੁਸੀਂ ਮਰਨਾ ਹੈ, ਸ਼ਹੀਦੀਆਂ ਦੇ ਜਾਮ ਪੀਣੇ ਨੇ, ਲਾੜੀ ਮੌਤ ਬੇਸਬਰੀ ਨਾਲ ਤੁਹਾਡਾ ਇੰਤਜ਼ਾਰ ਕਰ ਰਹੀ ਹੈ। ਆਓ ਮੇਰੇ ਲਾਲ, ਜਰਾ ਮਰਨ ਤੋਂ ਪਹਿਲਾਂ ਤੁਹਾਡੇ ਕਲਗੀਆਂ ਸਜਾਵਾਂ, ਤੁਹਾਡੇ ਸੁੰਦਰ ਬਸਤਰ ਸਜਾ ਦੇਵਾਂ, ਸਿਰਾਂ ਤੇ ਦਸਤਾਰਾਂ ਸਜਾ ਦੇਵਾਂ। ਮੇਰੇ ਲਾਲ, ਆਓ ਤੁਹਾਨੂੰ ਮਰਨ ਤੋਂ ਪਹਿਲਾਂ ਮੈਂ ਇੱਕ ਵਾਰੀ ਲਾੜੇ ਵਾਂਗ ਸਜਾ ਦੇਵਾਂ। ਲਾੜੇ ਵਾਂਗ ਸਜਾ ਕੇ ਤੋਰਦੀ ਹੈ ਜੀ। ਉੱਥੇ ਉਧਰੋਂ ਚੂਨਾ ਪਹੁੰਚ ਚੁੱਕਾ ਸੀ, ਇੱਟਾਂ ਵੀ ਪਹੁੰਚ ਚੁੱਕੀਆਂ ਸਨ, ਜਗ੍ਹਾ ਮੁਕੱਰਰ ਕਰ ਦਿੱਤੀ ਗਈ ਸੀ ਠੰਡੇ ਬੁਰਜ ਦੇ ਬਿਲਕੁਲ ਸਾਹਮਣੇ। ਅੱਜ ਵੀ ਸਾਹਮਣੇ ਤੁਸੀਂ ਦਰਸ਼ਨ ਕਰੋ, ਠੰਡੇ ਬੁਰਜ ਤੋਂ ਸਾਹਮਣੇ ਉਹ ਸ਼ਹੀਦੀ ਸਥਾਨ ਦੇ ਦਰਸ਼ਨ ਹੁੰਦੇ ਆ। ਕਿਉਂ? ਕਿਉਂਕਿ ਇਹ ਇੱਕ ਬਹੁਤ ਵੱਡੀ ਸਮੇਂ ਦੇ ਹੁਕਮਰਾਨਾਂ ਦੀ ਚਾਲ ਸੀ ਵੀ ਜੇ ਕਿਤੇ ਬੁਰਜ ਤੋਂ ਓਹਲੇ ਸ਼ਹੀਦ ਕਰਾਂਗੇ ਤੇ ਹੋ ਸਕਦਾ ਹੈ ਮਾਤਾ ਦਾ ਮਨ ਨਾ ਡੋਲੇ। ਜੇ ਆਪਾਂ ਬੁਰਜ ਦੇ ਬਿਲਕੁਲ ਸਾਹਮਣੇ ਦੀਵਾਰਾਂ ਚਿਣਾਂਗੇ, ਬੁਰਜ ਤੇ ਖੜੀ ਇਹਨਾਂ ਦੀ ਦਾਦੀ ਇਹਨਾਂ ਨੂੰ ਅੱਖਾਂ ਨਾਲ ਤੱਕ ਸਕੇਗੀ, ਤੱਕਦੇ ਤੱਕਦੇ ਹੋ ਸਕਦਾ ਇਹਨਾਂ ਦੀ ਦਾਦੀ ਦੀ ਉੱਤੋਂ ਬੁਰਜ ਤੋਂ ਖੜੀ ਦੀ ਆਵਾਜ਼ ਆ ਜਾਏ, ਮੇਰੇ ਪੁੱਤਰਾਂ ਨੂੰ ਛੱਡ ਦਿਓ, ਮੈਂ ਇਸਲਾਮ ਕਬੂਲ ਕਰਨ ਵਾਸਤੇ ਤਿਆਰ ਬੈਠੀ। ਉਹ ਇਸ ਬੋਲ ਨੂੰ ਸੁਣਨਾ ਚਾਹੁੰਦੇ ਆ, ਬੜੀ ਬੇਸਬਰੀ ਨਾਲ ਉਹਨਾਂ ਦੇ ਕੰਨ ਇੰਤਜ਼ਾਰ ਕਰ ਰਹੇ ਆ, ਪਰ ਨਹੀਂ।
ਸਾਧ ਸੰਗਤ ਜਦੋਂ ਸੱਜ ਚੁੱਕੇ ਆ ਗੁਰੂ ਪੁੱਤਰ, ਤੇ ਮੈਂ ਹਰ ਸਾਲ ਇਹ ਬੇਨਤੀ ਆਪ ਜੀ ਨੂੰ ਕਰਦਾ ਹੁੰਦਾ, ਤੇ ਗੁਰੂ ਮਾਤਾ ਨੇ ਜਦੋਂ ਅਸੀਸਾਂ ਦਿੱਤੀਆਂ ਤੇ ਅੱਜ ਅਸੀਸ ਦੇ ਵਿੱਚ ਇੱਕ ਸ਼ਬਦ ਦੀ ਕਮੀ ਸੀ। ਅੱਗੇ ਜਦੋਂ ਮਾਤਾ ਜੀ ਨੇ ਤੋਰਨਾ ਤੇ ਇੱਕ ਨਾਲ ਥਾਪੜੇ ਦੇ ਕੇ ਸ਼ਬਦ ਕਹਿਣੇ, ਪੁੱਤਰ ਮੈਂ ਤੁਹਾਡੀ ਇੱਥੇ ਬੈਠੀ ਇੰਤਜ਼ਾਰ ਕਰਾਂਗੀ, ਤੁਹਾਡੀ ਉਡੀਕ ਕਰਾਂਗੀ। ਪਰ ਅੱਜ ਮਾਂ ਜੀ ਨੇ ਇਹ ਸ਼ਬਦ ਨਹੀਂ ਸੀ ਆਪਣੇ ਮੁਖ ਚੋਂ ਕਿਹਾ। ਕਹਿ ਦਿੱਤਾ, ਮਾਂ ਦਾਦੀ ਅੱਜ ਇੱਕ ਸ਼ਬਦ ਦੀ ਕਮੀ, ਅੱਜ ਤੁਸਾਂ ਕਿਹਾ ਨਹੀਂ ਵੀ ਮੈਂ ਉਡੀਕਾਂਗੀ। ਤੇ ਦਾਦੀ ਗਲਵੱਕੜੀ ਚ ਭਰ ਕੇ ਦੋਨਾਂ ਨੂੰ ਕਹਿੰਦੀ ਹੈ, ਪੁੱਤਰ ਅੱਜ ਤੁਸੀਂ ਉਡੀਕੋਗੇ, ਮੈਂ ਤੁਹਾਡੇ ਪਿੱਛੇ ਆਵਾਂਗੀ, ਅੱਜ ਤੁਸੀਂ ਉਡੀਕੋਗੇ। ਤੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜਦੋਂ ਗੁਰੂ ਮਾਤਾ ਦੇ ਪਵਿੱਤਰ ਚਰਨਾਂ ਨੂੰ ਸਪਰਸ਼ ਕਰਦੇ ਆ ਪਿਆਰ ਨਾਲ, ਤੇ ਅਜੇ ਤੁਰੇ, ਬਾਬਾ ਫਤਿਹ ਸਿੰਘ ਫੇਰ ਤੋਂ ਵਾਪਸ ਆ ਗਏ। ਉਮਰ ਸੱਤ ਕੁ ਸਾਲਾਂ ਦੀ ਹੈ ਨਾ ਅਜੇ। ਬਾਬਾ ਜੋਰਾਵਰ ਸਿੰਘ ਨੌ ਸਾਲਾਂ ਦੇ ਨੇ। ਵਾਪਸ ਆਏ ਤੇ ਘੁੱਟ ਕੇ ਮਾਂ ਨੂੰ ਫਿਰ ਤੋਂ ਆਪਣੀ ਗਲਵੱਕੜੀ ਵਿੱਚ ਛੋਟੇ ਛੋਟੇ ਨੰਨੇ ਹੱਥ, ਦਾਦੀ ਨੀਚੇ ਬੈਠ ਕੇ ਪਿਆਰ ਦਿੰਦੀ ਹੈ, ਰੱਜ ਕੇ ਮੱਥਾ ਚੁੰਮਦੀ ਹੈ ਤੇ ਇੱਕ ਗੱਲ ਕਹਿੰਦੇ ਆ, ਮਾਂ ਤੁਸੀਂ ਨਾ ਸਾਡੇ ਪਿੱਛੇ ਆਓਗੇ ਨਾ, ਛੇਤੀ ਆਓਗੇ ਨਾ, ਦੇਰੀ ਤਾਂ ਨਹੀਂ ਲਾਓਗੇ। ਉਹ ਸ਼ਬਦ ਢਾਡੀ ਸਾਹਿਬ ਦੇ ਬਹੁਤ ਸੋਹਣੇ, ਸੋਹਣ ਸਿੰਘ ਸੀਤਲ ਜੀ ਦੇ, ਕਿ ਤੁਰ ਪਏ ਦੋਵੇਂ ਲਾਡਲੇ ਜਦ ਫਤਿਹ ਬੁਲਾ ਕੇ। ਜਦੋਂ ਦੋਨੋਂ ਲਾਲ ਦਾਦੀ ਜੀ ਨੂੰ ਫਤਿਹ ਬੁਲਾ ਕੇ ਜਦੋਂ ਤੁਰੇ, ਤੁਰ ਪਏ ਦੋਵੇਂ ਲਾਡਲੇ ਜਦ ਫਤਿਹ ਬੁਲਾ ਕੇ, ਵਾਰ ਅਖੀਰੀ ਮਾਂ ਦੇ ਚਰਨੀ ਹੱਥ ਲਾ ਕੇ। ਮਾਂ ਦੇ ਆਖਰੀ ਵਾਰ ਚਰਨਾਂ ਨੂੰ ਹੱਥ ਲਾ ਦਿੱਤਾ। ਇਹ ਪੂਜਨੀਕ ਮਾਤਾ ਹੈ ਜੀ, ਬੜਾ ਬੜਾ ਸਿਮਰਨ ਹੈ ਮਾਤਾ ਜੀ ਦਾ। ਜੇ ਅਸੀਂ ਕਹੀਏ ਗੁਰੂ ਤੇਗ ਬਹਾਦਰ ਸਾਹਿਬ ਨੇ ਛੱਬੀ ਸਾਲ ਬਾਬਾ ਬਕਾਲਾ ਸਾਹਿਬ ਦੇ ਪਵਿੱਤਰ ਅਸਥਾਨ ਤੇ ਸਿਮਰਨ ਕੀਤਾ ਭੋਰਾ ਸਾਹਿਬ ਵਿੱਚ ਬਹਿ ਕੇ, ਤੇ ਗੁਰੂ ਮਾਤਾ ਬਾਹਰ ਬਾਹਰ ਨਹੀਂ ਵਿਚਰਦੇ ਰਹੇ, ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸੰਗਤ ਕਰਦੇ ਰਹੇ। ਉਹ ਸਿਮਰਨ ਕਰਨ ਵਾਲੀ ਪੂਜਨੀਕ ਮਾਤਾ ਹੈ, ਬੜੀ ਕਮਾਈ ਹੈ ਉਹਦੀ। ਕਮਾਈ ਤੋਂ ਬਿਨਾ ਇਹ ਪਲ ਵੇਖੇ ਨਹੀਂ ਜਾਂਦੇ, ਕਮਾਈ ਤੋਂ ਬਿਨਾ ਡੋਲ ਜਾਂਦਾ ਇਨਸਾਨ, ਪਰ ਜੇ ਕਮਾਈ ਹੋਵੇ ਤੇ ਉਹ ਅੰਦਰ ਨੂੰ ਦਰਅਸਲ ਡੋਲਣ ਨਹੀਂ ਦਿੰਦੇ। ਜਦੋਂ ਉਹਨਾਂ ਵਾਪਸੀ ਕੀਤੀ ਮਾਂ ਜੀ ਨੂੰ ਪਿਆਰ ਨਾਲ, ਜਿਵੇਂ ਬੱਚੇ ਛੋਟੇ ਹੁੰਦੇ ਆ, ਮਾਵਾਂ ਕਈ ਵਾਰੀ ਪਿਆਰ ਦਿੰਦੀਆਂ ਤੇ ਨੀਚੇ ਬਹਿ ਜਾਂਦੀਆਂ ਵੀ ਬੱਚੇ ਤੋਂ ਗਲ ਤੱਕ ਪਹੁੰਚਿਆ ਨਹੀਂ, ਉਹ ਬੈਠ ਗਈ ਥੱਲੇ ਤੇ ਕਹਿ ਰਹੇ ਸੀ ਬੜੇ ਪਿਆਰ ਨਾਲ ਕਿ ਤੁਰ ਪਏ ਦੋਵੇਂ ਲਾਡਲੇ ਜਦ ਫਤਿਹ ਬੁਲਾ ਕੇ, ਵਾਰ ਅਖੀਰੀ ਮਾਂ ਦੇ ਚਰਨੀ ਹੱਥ ਲਾ ਕੇ, ਬੂਹੇ ਵਿੱਚੋਂ ਪਰਤ ਕੇ ਦਰਵਾਜ਼ੇ ਚੋਂ ਵਾਪਸ ਆ ਕੇ, ਬੂਹੇ ਵਿੱਚੋਂ ਪਰਤ ਕੇ ਬੋਲੇ ਮੁਸਕਰਾ ਕੇ, ਥੱਕ ਨਾ ਜਾਈਏ ਅੰਮੀਏ ਅਸੀਂ ਔਸੀਆਂ ਪਾ ਕੇ। ਮਾਂ ਜੀ, ਅਸੀਂ ਕਿਤੇ ਉਡੀਕਦੇ ਉਡੀਕਦੇ ਥੱਕ ਜਾਈਏ ਵੀ ਹੁਣ ਵੀ ਆਏ, ਹੁਣ ਵੀ ਆਏ, ਹੁਣ ਵੀ ਆਏ। ਥੱਕ ਨਾ ਜਾਈਏ ਅੰਮੀਏ ਅਸੀਂ ਔਸੀਆਂ ਪਾ ਕੇ, ਤੁਸੀਂ ਛੇਤੀ ਆਉਣਾ। ਨਾਲ ਕਹਿ ਦਿੱਤਾ ਵੀ ਛੇਤੀ, ਜਿੰਨਾ ਛੇਤੀ ਹੋ ਸਕੇ। ਬਾਬਾ ਫਤਿਹ ਸਿੰਘ ਕਹਿ ਰਹੇ, ਬਾਬਾ ਜੋਰਾਵਰ ਸਿੰਘ ਕੋਲ ਖੜੇ, ਮਾਂ ਵੱਲ ਵੇਖ ਰਹੇ ਆ, ਨਾਲੇ ਬਾਬਾ ਫਤਿਹ ਸਿੰਘ ਵੱਲ ਵੇਖ ਰਹੇ ਆ। ਤੁਸੀਂ ਛੇਤੀ ਆਉਣਾ, ਨਹੀਂ ਤੇ ਰੁਸਪੂ ਫਤਿਹ ਸਿੰਘ ਤੇਰਾ ਜੀ ਪਰਚਾਉਣਾ। ਜੇ ਤੁਸੀਂ ਦੇਰੀ ਕਰ ਦਿੱਤੀ ਤੇ ਜਿਹੜਾ ਫਤਿਹ ਸਿੰਘ ਤੇਰਾ ਸਭ ਤੋਂ ਵੱਧ ਲਾਡਲਾ ਹੈ, ਜਿਹੜਾ ਫਤਿਹ ਸਿੰਘ ਤੇਰਾ ਸਭ ਤੋਂ ਵੱਧ ਜੀ ਲਵਾਉਂਦਾ, ਜੇ ਮਾਂ ਦੇਰੀ ਕੀਤੀ ਤੇ ਮੈਂ ਤੇਰੇ ਸਾਹਮਣੇ ਖਲੋ ਕੇ ਤੇਰੇ ਗਲੇ ਨਾਲ ਲੱਗ ਕੇ ਕਹਿ ਰਿਹਾ, ਤੇਰਾ ਸਭ ਤੋਂ ਵੱਧ ਜੀ ਲਵਾਉਣ ਵਾਲਾ ਫਤਿਹ ਸਿੰਘ ਤੇਰੇ ਨਾਲ ਰੁੱਸ ਜਾਏਗਾ। ਬੜੇ ਭਾਵਪੂਰਤ ਇਹ ਬੋਲ, ਰੁੱਸ ਜਾਏਗਾ ਤੇਰਾ ਫਤਿਹ ਸਿੰਘ। ਮਾਂ ਨੇ ਕੀ ਕਹਿਣਾ ਸੀ? ਇਹੀ ਕਿਹਾ ਨਾ, ਪੁੱਤਰ ਕੋਈ ਗੱਲ ਨਹੀਂ, ਤੁਸੀਂ ਤੁਰੋ, ਦੇਰੀ ਵਾਲੀ ਕਿਹੜੀ ਗੱਲ ਹੈ, ਤੁਹਾਡੇ ਤੋਂ ਬਾਅਦ ਮੈਂ ਦੇਰੀ ਕਰਾਂ? ਨਹੀਂ ਨਹੀਂ, ਤੁਸੀਂ ਤੁਰੋ। ਤੇ ਉਹ ਸ਼ਬਦ ਸੀ, ਚੱਲੋ ਮੇਰੇ ਹੀਰਿਓ ਮੈਂ ਮਗਰੇ ਆਵਾਂ। ਉਹ ਹੀਰਿਆਂ ਹੀਰਿਆਂ ਵਰਗੇ ਪੁੱਤਰ ਨੇ ਗੁਰੂ ਪਾਤ ਗੁਰੂ ਪਾਤਸ਼ਾਹ ਦੇ। ਚੱਲੋ ਮੇਰੇ ਹੀਰਿਓ ਮੈਂ ਮਗਰੇ ਆਵਾਂ, ਪੁੱਤਾਂ ਬਾਝੋਂ ਜਿਉਂਦੀਆਂ ਕਦ ਸੁਣੀਆਂ ਮਾਵਾਂ। ਪੁੱਤਰ ਜੀ, ਰਿਸ਼ਤਾ ਕੇਵਲ ਇਹ ਨਹੀਂ ਕਿ ਬਸ ਇੱਕ ਮਾਂ ਪੁੱਤ ਦੀ ਆਪਸਰੀ ਦੇ ਵਿੱਚ ਆਪਣੀਆਂ ਅੱਖਾਂ ਦੇ ਸਾਹਮਣੇ ਹੋਣ ਤੇ ਮਾਂ ਪੁੱਤ ਖੁਸ਼ ਨੇ। ਬੇਟਾ ਜੀ, ਜਿੱਦਣ ਇੱਕ ਮਾਂ ਦਾ ਪੁੱਤਰ ਉਹਦੀਆਂ ਅੱਖਾਂ ਸਾਹਮਣੇ ਅੱਖਾਂ ਤੋਂ ਓਹਲੇ ਹੋ ਜਾਏ, ਉਦਣ ਇੱਕ ਮਾਂ ਦਾ ਦੁਨੀਆ ਵਿੱਚ ਜੀਣਾ ਸਭ ਤੋਂ ਔਖਾ ਹੁੰਦਾ ਹੈ। ਪੁੱਤਾਂ ਬਾਝੋਂ ਜਿਉਂਦੀਆਂ ਕਦ ਸੁਣੀਆਂ ਮਾਵਾਂ। ਮਾਂ ਪੁੱਤਰਾਂ ਦੀ ਸਾਂਝ ਜਿਉਂ, ਬੜੀ ਸਾਂਝ ਹੈ, ਗਹਿਰੀ ਸਾਂਝ ਹੈ। ਮਾਂ ਪੁੱਤਰਾਂ ਦੀ ਸਾਂਝ ਜਿਉਂ ਚਾਨਣ ਪਰਛਾਵਾਂ, ਤੋਰ ਘਰਾਂ ਦੀਆਂ ਰੌਣਕਾਂ ਸੱਚਖੰਡ ਵਸਾਵਾਂ। ਤੁਸੀਂ ਚੱਲੋ ਮੇਰੇ ਹੀਰੇ ਪੁੱਤਰੋ, ਤੁਸੀਂ ਤੁਰੋ ਤੇ ਸਹੀ। ਕਹਿੰਦੇ ਆਪਾਂ ਨਾ ਅੱਜ ਤੱਕ ਰੌਣਕਾਂ ਲਾਈਆਂ ਆਨੰਦਪੁਰ ਸਾਹਿਬ ਦੀ ਧਰਤੀ ਤੇ, ਆਪਾਂ ਰੌਣਕਾਂ ਸਰਸਾ ਦੇ ਕਿਨਾਰੇ ਲਾਈਆਂ, ਆਪਾਂ ਰੌਣਕਾਂ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਲਾਈਆਂ, ਆਪਾਂ ਰੌਣਕਾਂ ਗੰਗੂ ਦੇ ਘਰ ਲਾਈਆਂ, ਆਪਾਂ ਰੌਣਕਾਂ ਕੋਤਵਾਲੀ ਵਿੱਚ ਮੁਰਿੰਡੇ ਲਾਈਆਂ, ਆਪਾਂ ਰੌਣਕਾਂ ਠੰਡੇ ਬੁਰਜ ਵਿੱਚ ਲਾਈਆਂ, ਪਰ ਅਗਲੀਆਂ ਰੌਣਕਾਂ ਜਿਹੜੀਆਂ ਲਾਵਾਂਗੇ ਮੇਰੇ ਲਾਲ, ਉਹ ਰੌਣਕਾਂ ਇੱਥੇ ਨਹੀਂ, ਉਹ ਰੌਣਕਾਂ ਆਪਾਂ ਸੱਚਖੰਡ ਵਿੱਚ ਲਾਵਾਂਗੇ। ਉੱਥੇ ਤੁਹਾਡੇ ਦਾਦਾ ਗੁਰੂ ਵੀ ਹਾਜ਼ਰ ਹੋਣਗੇ। ਸਾਧ ਸੰਗਤ ਬੜਾ ਹੀ ਰੱਜ ਕੇ ਪਿਆਰ ਦਿੱਤਾ। ਇੱਥੇ ਇੱਕ ਕਿਉਂਕਿ ਮਾਤਾ ਜੀਤੋ ਜੀ ਜਿਹੜੇ ਸਨ, ਉਹ ਨਾ ਆਨੰਦਪੁਰ ਸਾਹਿਬ ਦੀ ਧਰਤੀ ਤੇ ਹੀ ਸੱਚਖੰਡ ਗਮਨ ਕਰ ਗਏ ਸੀ। ਸਤਿਗੁਰਾਂ ਨੂੰ ਕਹਿ ਦਿੱਤਾ ਸੀ, ਪਾਤਸ਼ਾਹ ਇਹ ਸਮਾਂ ਵੇਖ ਨਹੀਂ ਹੋਣਾ, ਹਜ਼ੂਰ ਟਾਲੋ ਤੁਸੀਂ। ਤੇ ਪਾਤਸ਼ਾਹ ਨੇ ਕਿਹਾ ਸੀ, ਨਹੀਂ ਜੀਤੋ ਜੀ, ਇਹ ਸਮਾਂ ਟਲ ਨਹੀਂ ਹੋਣਾ, ਇਹ ਅਕਾਲ ਪੁਰਖ ਵੱਲੋਂ ਇਸੇ ਤਰ੍ਹਾਂ ਲਿਖਿਆ ਹੋਇਆ, ਇਹ ਨਹੀਂ ਟਲਣਾ। ਮਾਤਾ ਜੀ ਆਨੰਦਪੁਰ ਸਾਹਿਬ ਦੀ ਧਰਤੀ ਤੇ ਮਾਤਾ ਜੀਤੋ ਜੀ ਜਿਹੜਾ ਉਹ ਸੱਚਖੰਡ ਗਮਨ ਕਰ ਚੁੱਕੀ ਹੈ। ਤੇ ਸੁਭਾਵਿਕ ਗੱਲ ਹੈ ਜੀ, ਹੁਣ ਤਾਂ ਅਸੀਂ ਸੋਸ਼ਲ ਮੀਡੀਆ ਤੇ ਬੜਾ ਵੇਹਨੇ, ਜਦੋਂ ਕਿਤੇ ਬੱਚਿਆਂ ਨੂੰ ਤੋਰਿਆ ਜਾਂਦਾ ਹੈ, ਧੀਆਂ ਦੀਆਂ ਡੋਲੀਆਂ ਤੁਰਦੀਆਂ ਨੇ, ਜਾਂ ਬੱਚਿਆਂ ਨੂੰ ਵਿਆਹੁਣ ਵਾਸਤੇ ਅਸੀਂ ਲੈ ਕੇ ਜਾਂਦੇ ਹਾਂ ਪੁੱਤਰਾਂ ਨੂੰ, ਫੁਲਕਾਰੀਆਂ ਤਾਣ ਕੇ ਤੋਰਦੇ ਹਾਂ, ਬੜੇ ਪਿਆਰ ਨਾਲ, ਚਾਅ ਨਾਲ, ਖੁਸ਼ੀ ਨਾਲ ਤੋਰੇ ਜਾਂਦੇ ਆ। ਤੇ ਅੱਜ ਜਦੋਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੁਰਨ ਲੱਗੇ ਨਾ, ਮਾਤਾ ਦਾ ਧਿਆਨ ਅਚਨਚੇਤ ਕੁਝ ਸਾ ਕੁਝ ਸਾਲ ਪਹਿਲਾਂ ਅਕਾਲ ਚਲਾਣਾ ਕਰ ਚੁੱਕੀ, ਸੱਚਖੰਡ ਗਮਨ ਕਰ ਚੁੱਕੀ ਆਪਣੀ ਨੂੰਹ ਜੀਤੋ ਵੱਲ ਚਲਾ ਗਿਆ। ਤੇ ਚੇਤਾ ਆ ਗਿਆ, ਮੇਰੀ ਇਹ ਧੀਏ ਜੀਤੋ, ਤੈਨੂੰ ਤੇ ਧੀਏ ਬਹੁਤ ਚਿਰ ਹੋ ਗਿਆ ਵਿਛੜੀ ਨੂੰ, ਤੈਨੂੰ ਤੇ ਬੜੇ ਹੀ ਸਮੇਂ ਹੋ ਗਏ ਸੱਚਖੰਡ ਵਿੱਚ ਡੇਰੇ ਲਾਇਆਂ ਨੂੰ। ਆ ਵੇਖ, ਅੱਜ ਨਾ ਤੇਰੇ ਲਾਲ ਜੋਰਾਵਰ ਸਿੰਘ, ਫਤਿਹ ਸਿੰਘ ਅੱਜ ਘੋੜੀ ਚੜਨ ਲੱਗੇ ਆ, ਖਾਰੇ ਚੜਨ ਲੱਗੇ ਆ। ਵਿਆਹ ਸਮੇਂ ਬੱਚਿਆਂ ਨੂੰ ਖਾਰੇ।
ਅੱਜ ਤੇਰੇ ਬੱਚੇ ਖਾਰੇ ਚੜ੍ਹਨ ਲੱਗੇ ਐ, ਘੋੜੀ ਚੜ੍ਹਨ ਲੱਗੇ ਐ ਲਾੜੀ ਮੌਤ ਨੂੰ ਵਿਆਹੁਣ ਵਾਸਤੇ। ਕਿੰਨਾ ਚੰਗਾ ਹੋਵੇ ਕਿ ਅੱਜ ਤੂੰ ਵੀ ਆਪਣੇ ਲਾਲਾਂ ਨੂੰ, ਆਪਣੇ ਬੱਚਿਆਂ ਨੂੰ ਖਾਰੇ ਚੜ੍ਹਦੇ ਵੇਖ ਲਵੇਂ, ਕਿੰਨਾ ਚੰਗਾ ਹੋਵੇ। ਉਹ ਚੇਤਾ ਆ ਗਿਆ ਜਿਹੜੀ ਕੁਝ ਸਮਾਂ ਪਹਿਲਾਂ ਵਿਛੜੀ ਹੋਈ ਆਪਣੀ ਸਤਿਕਾਰਯੋਗ ਨੂੰਹ ਹੈ, ਧੀਆਂ ਵਾਂਗੂ ਪਿਆਰ ਦਿੰਦੇ ਸਨ ਮਾਤਾ। ਉਹ ਚੇਤੇ ਵਿੱਚ ਕਹਿ ਰਹੇ ਸਨ ਕਿ ਆਜਾ ਜੀਤੋ ਰਾਣੀਏ ਲੈ ਮਿੰਟ ਉਧਾਰੇ, ਕਿਉਂਕਿ ਉਹ ਸੱਚਖੰਡ ਵਿੱਚ ਨੇ। ਤੇ ਆਪਣੇ ਵੱਲੋਂ ਠੰਡੇ ਬੁਰਜ ਵਿੱਚ ਬੈਠੀ ਤੋਰਦੀ ਜੋਰਾਵਰ ਸਿੰਘ ਨੂੰ, ਫਤਿਹ ਸਿੰਘ ਨੂੰ ਮਾਂ ਕਹਿ ਰਹੀ ਸੀ, ਆਜਾ ਜੀਤੋ ਰਾਣੀਏ ਲੈ ਮਿੰਟ ਉਧਾਰੇ, ਤੱਕ ਲੈ ਮੇਰੀ ਬੱਚੀਏ ਨੀ ਚੰਨ ਚੜ੍ਹਦੇ ਖਾਰੇ। ਐ ਮੇਰੀਏ ਧੀਏ, ਐ ਮੇਰੀਏ ਬੱਚੀਏ, ਅੱਜ ਤੇਰੇ ਪੁੱਤਰ ਖਾਰੇ ਚੜ੍ਹਨ ਲੱਗੇ ਆ ਖਾਰੇ। ਆ ਜਰਾ ਤੂੰ ਦੋ ਚਾਰ ਦਸ ਮਿੰਟ ਉਧਾਰੇ ਲੈ ਕੇ ਸੱਚਖੰਡ ਵਿੱਚੋਂ ਆ ਜਾ, ਆ ਜਾ ਤੂੰ ਜਰਾ ਵੇਖ ਤਾਂ ਸਹੀ, ਇਹਨਾਂ ਨੂੰ ਤੱਕ ਤਾਂ ਸਹੀ ਤੂੰ। ਤੱਕ ਲੈ ਮੇਰੀ ਬੱਚੀਏ ਨੀ ਚੰਨ ਚੜ੍ਹਦੇ ਖਾਰੇ, ਕਿੰਨੇ ਸੋਹਣੇ ਲੱਗਦੇ ਇਸ ਉਮਰੇ ਪਿਆਰੇ, ਤੱਕ ਕੇ ਫਿੱਕੇ ਪੈਣਗੇ ਅੰਬਰੀ ਚੰਨ ਤਾਰੇ। ਐ ਮੇਰੀਏ ਧੀਏ ਮੇਰੀਏ ਬੱਚੀਏ, ਅੱਜ ਜਦੋਂ ਤੇਰੇ ਜੋਰਾਵਰ ਸਿੰਘ, ਤੇਰੇ ਫਤਿਹ ਸਿੰਘ ਨੇ ਖਾਰੇ ਚੜ੍ਹਨਾ ਤੇ ਇਹ ਇੰਨੇ ਸੋਹਣੇ ਲੱਗ ਰਹੇ ਨੇ ਕਿ ਅੰਬਰਾਂ ਦੇ ਚੰਨ ਤੇ ਤਾਰੇ ਵੀ ਫਿੱਕੇ ਪੈ ਜਾਣਗੇ, ਉਹਨਾਂ ਤੋਂ ਵੀ ਤੇਰੇ ਜੋਰਾਵਰ ਸਿੰਘ, ਤੇਰਾ ਫਤਿਹ ਸਿੰਘ ਬਹੁਤ ਪਿਆਰਾ ਲੱਗ ਰਿਹਾ, ਬਹੁਤ ਪਿਆਰਾ। ਚਲੋ ਆਪਣੇ ਆਪ ਨੂੰ ਸੰਭਾਲਿਆ ਜੀ ਤੇ ਗੁਰੂ ਪੁੱਤਰ ਜਿਹੜੇ ਉੱਥੋਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਰਵਾਨਾ ਹੋ ਗਏ। ਮਾਤਾ ਠੰਡੇ ਬੁਰਜ ਤੇ ਖੜੀ ਵੇਖਦੀ ਰਹੀ ਤੇ ਅਖੀਰ ਉੱਥੇ ਪਹੁੰਚੇ ਜੀ ਜਿੱਥੇ ਨੀਆਂ ਚਿਣੀਆਂ ਜਾਣੀਆਂ ਸੀ। ਚੂਨੇ ਦਾ ਪ੍ਰਬੰਧ ਹੋ ਚੁੱਕਾ ਹੈ, ਇੱਟਾਂ ਦਾ ਪ੍ਰਬੰਧ ਹੋ ਚੁੱਕਾ ਹੈ, ਜਲਾਦਾਂ ਦਾ ਪ੍ਰਬੰਧ ਹੋ ਚੁੱਕਾ ਹੈ, ਥਾਂ ਦਾ ਪ੍ਰਬੰਧ ਹੋ ਚੁੱਕਾ ਹੈ। ਤੇ ਇੱਥੇ ਹੁਣ ਗੁਰੂ ਪੁੱਤਰਾਂ ਨੂੰ ਜਦੋਂ ਦੀਵਾਰਾਂ ਦੇ ਵਿੱਚ ਖਿਲਾਰ ਦਿੱਤਾ ਗਿਆ ਤੇ ਇੱਟਾਂ ਦੀ ਚਿਣਾਈ ਸ਼ੁਰੂ ਕੀਤੀ ਗਈ। ਇੱਕ ਇੱਕ ਇੱਟ ਧਰੀ ਜਾ ਰਹੀ ਹੈ। ਉਹ ਖੋਲ ਨਹੀਂ ਸੀ ਕਿ ਵਿਚਾਲੇ ਖੋਲ ਰੱਖਿਆ ਹੋਇਆ ਸੀ, ਆਸੇ-ਪਾਸੇ ਕੰਧਾਂ ਕਰ ਦਿੱਤੀਆਂ ਜੀ ਬਸ। ਉਹ ਇਸ ਤਰ੍ਹਾਂ ਭਰੀਆਂ ਗਈਆਂ ਨੀਆਂ ਕਿ ਜਿਵੇਂ ਅਸੀਂ ਪਿੱਲਰ ਭਰਦੇ ਹਾਂ, ਮਟੀਰੀਅਲ ਸਰੀਆ ਪਾ ਕੇ ਵਿੱਚ ਮਟੀਰੀਅਲ ਪਾਉਣੇ ਆ, ਇਸ ਤਰ੍ਹਾਂ ਉਹ ਭਰੀਆਂ ਜਾ ਰਹੀਆਂ ਸੀ।
ਜਦੋਂ ਜਿਵੇਂ ਜਿਵੇਂ ਉਹ ਦੀਵਾਰ ਕੱਢੀ ਜਾ ਰਹੀ ਹੈ, ਇੱਟਾਂ ਲਾਈਆਂ ਜਾ ਰਹੀਆਂ ਨੇ, ਨਾਲ ਨਾਲ ਪੁੱਛਿਆ ਜਾ ਰਿਹਾ, ਅਜੇ ਵੀ ਮੌਕਾ ਹੈ, ਅਜੇ ਵੀ ਸਮਾਂ ਹੈ, ਪਰ ਉਹ ਨਹੀਂ। ਸਾਧ ਸੰਗਤ, ਦੀਵਾਰਾਂ ਗੁਰੂ ਪੁੱਤਰਾਂ ਦੇ ਸੀਨਿਆਂ ਤੋਂ ਉੱਪਰ ਜਾ ਚੁੱਕੀਆਂ ਸਨ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਆਪਸਰੀ ਦੇ ਵਿੱਚ ਜਿਹੜੇ ਆਪਣੇ ਇੱਕ ਦੂਜੇ ਦੇ ਵੱਲ ਤੱਕ ਵੀ ਰਹੇ ਹੈ, ਉਹ ਦੀਵਾਰਾਂ ਜਿਹੜੀਆਂ ਨੇ ਉਹ ਬਾਬਾ ਫਤਿਹ ਸਿੰਘ ਨੂੰ ਪਹਿਲਾਂ ਢੱਕ ਗਈਆਂ ਤੇ ਬਾਬਾ ਜੋਰਾਵਰ ਸਿੰਘ ਨੂੰ ਬਾਅਦ ਵਿੱਚ, ਕਿਉਂਕਿ ਉਹ ਉਮਰ ਵਿੱਚ ਵੀ ਵੱਡੇ ਆ, ਕੱਦ ਵਿੱਚ ਵੀ ਵੱਡੇ। ਬਾਬਾ ਫਤਿਹ ਸਿੰਘ ਕੱਦ ਵਿੱਚ ਵੀ ਛੋਟੇ ਆ ਤੇ ਉਮਰ ਵਿੱਚ ਵੀ ਛੋਟੇ ਆ। ਤੇ ਇੱਕੋ ਹੀ ਗੱਲ ਕਹਿੰਦੇ ਰਹੇ ਵਾਰ-ਵਾਰ ਪੁੱਛਣ ਤੇ ਜਵਾਬ, ਸੱਚ ਕੋ ਮਿਟਾਓਗੇ, ਅੱਜ ਸੱਚ ਮਿਟਾ ਰਹੇ ਹੋ ਤੁਸੀਂ, ਸੱਚ ਕੋ ਮਿਟਾਓਗੇ ਮਿਟ ਜਾਓਗੇ ਜਹਾਨ ਸੇ, ਡਰਤਾ ਨਹੀਂ ਅਕਾਲ ਸ਼ਹਿਨਸ਼ਾਹ ਕੀ ਸ਼ਾਨ ਸੇ। ਕੀ ਹੋਇਆ ਜੇ ਸ਼ਹਿਨਸ਼ਾਹ ਔਰੰਗਜ਼ੇਬ ਹੈ, ਅਕਾਲ ਪੁਰਖ ਇਸ ਸ਼ਹਿਨਸ਼ਾਹ ਦੀ ਸ਼ਾਨ ਤੋਂ ਡਰਨ ਵਾਲਾ ਨਹੀਂ ਕਿ ਉਹਨੇ ਅਨਿਆਂ ਅਨਿਆਂ ਕਰਨਾ ਹੈ, ਉਹਨੇ ਨਿਆਂ ਨਹੀਂ ਕਰਨਾ। ਡਰਤਾ ਨਹੀਂ ਅਕਾਲ ਸ਼ਹਿਨਸ਼ਾਹ ਕੀ ਸ਼ਾਨ ਸੇ, ਉਪਦੇਸ਼ ਆਪਣਾ ਸੁਣ ਲੋ ਜਰਾ ਦਿਲ ਕੇ ਕਾਨ ਸੇ, ਕਹਿ ਰਹੇ ਹੈਂ ਹਮ ਤੁਮਕੋ ਖੁਦਾ ਕੀ ਜ਼ੁਬਾਨ ਸੇ। ਅਸੀਂ ਜੋ ਬੋਲ ਰਹੇ ਹਾਂ ਜ਼ੁਬਾਨ ਸਾਡੀ ਨਹੀਂ ਬੋਲ ਰਹੀ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕਹਿੰਦੇ ਸਾਡੀ ਜ਼ੁਬਾਨ ਤੇ ਬੋਲ ਬੈਠਾ ਹੋਇਆ ਖੁਦਾ ਬੋਲ ਰਿਹਾ। ਤੁਸੀਂ ਸੱਚ ਨੂੰ ਮਿਟਾ ਰਹੇ ਹੋ, ਜਹਾਨ ਤੋਂ ਮਿਟੋਗੇ ਤੁਸੀਂ। ਹਮ ਆਪਣੀ ਜਾਨੇ ਦੇ ਕੇ, ਅੱਜ ਸਾਡੀਆਂ ਦੋਹਾਂ ਦੀਆਂ ਜਾਨਾਂ ਨਿਕਲ ਰਹੀਆਂ ਨੇ, ਅਸੀਂ ਸੈਂਕੜੇ ਜਾਨਾਂ ਅੱਜ ਬਚਾ ਰਹੇ ਹਾਂ। ਹਮ ਆਪਣੀ ਜਾਨੇ ਦੇ ਕੇ ਔਰੋਂ ਕੀ ਜਾਨੇ ਬਚਾ ਚਲੇ, ਸਿੱਖੋਂ ਕੀ ਨੀਂਵ ਹਮ ਹੈ ਸਰੋਂ ਪੇ ਉਠਾ ਚਲੇ, ਸਿੱਖੋਂ ਕੀ ਸਲਤਨਤ ਕਾ ਪੌਦਾ ਲਗਾ ਚਲੇ। ਅੱਜ ਅਸੀਂ ਸਿੱਖਾਂ ਦੀ ਇੱਕ ਸਲਤਨਤ ਦਾ ਬੂਟਾ ਲਾ ਚੱਲੇ ਆਂ। ਇਹ ਬੂਟਾ ਸਦੀਆਂ ਤੱਕ ਰਹੇਗਾ। ਦੁਨੀਆ ਸੁੱਕ ਜਾਏਗੀ, ਤੁਸੀਂ ਸੁੱਕ ਜਾਓਗੇ, ਤੁਹਾਡਾ ਰਾਜ ਭਾਗ ਸੁੱਕ ਜਾਏਗਾ, ਪਰ ਜਿਹੜਾ ਬੂਟਾ ਅੱਜ ਅਸੀਂ ਇਸ ਧਰਤੀ ਤੇ ਲਾ ਦਿੱਤਾ, ਇਹ ਬੂਟਾ ਜੁਗਾਂ ਜੁਗਾਂ ਤੱਕ ਹਰਾ ਰਹਿਣਾ ਹੈ। ਦੁਨੀਆ ਦੀ ਕੋਈ ਤਾਕਤ ਇਸ ਬੂਟੇ ਨੂੰ ਸੁਕਾ ਨਹੀਂ ਸਕਦੀ। ਇਹ ਬੋਲ ਗੁਰੂ ਪੁੱਤਰਾਂ ਦੇ ਉਹਨਾਂ ਨੂੰ ਦਹਿਲਾਉਣ ਵਾਲੇ ਸੀ।
ਸਾਧ ਸੰਗਤ, ਉਹ ਦੀਵਾਰਾਂ ਨੀਚੇ ਡਿੱਗ ਪਈਆਂ। ਡਿੱਗਣ ਤੇ ਤੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਫਿਰ ਸ਼ਹੀਦ ਹੀ ਕਰਨਾ ਸੀ। ਤੱਕਿਆ ਵੀ ਇਹ ਕਿਹੜੀ ਅਵਸਥਾ ਵਿੱਚ ਨੇ, ਪਰ ਉਹ ਬੇਹੋਸ਼ੀ ਦੇ ਹਾਲਾਤਾਂ ਵਿੱਚ ਸੀ, ਅਜੇ ਸਰੀਰ ਦੇ ਵਿੱਚੋਂ ਪ੍ਰਾਣ ਨਹੀਂ ਸੀ ਨਿਕਲੇ। ਤੇ ਉਹਨਾਂ ਦੀਆਂ ਫਿਰ ਜੀ ਗੋਡੇ ਰੱਖ ਕੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਸੱਤ ਸਾਲਾਂ ਦੀ ਉਮਰ, ਨੌ ਸਾਲਾਂ ਦੀ ਉਮਰ, ਫਿਰ ਗੋਡੇ ਰੱਖ ਕੇ ਛਾਤੀਆਂ ਦੇ ਉੱਤੇ ਬਾਬਾ ਜੋਰਾਵਰ ਸਿੰਘ ਦੀ, ਬਾਬਾ ਫਤਿਹ ਸਿੰਘ ਦੀ ਸਾਹ ਰਗ ਕੱਟੀ। ਗਰਦਨਾਂ ਦੇ ਉੱਪਰ ਜਦੋਂ ਛੁਰੀਆਂ ਚਲਾਈਆਂ, ਸਾਹ ਰਗ ਵੱਢੀ, ਖੂਨ ਦੀ ਘਰਾਲ ਵਗ ਗਈ। ਸਾਧ ਸੰਗਤ, ਬਾਬਾ ਫਤਿਹ ਸਿੰਘ ਪਹਿਲਾਂ ਸ਼ਹੀਦ ਹੋ ਗਏ, ਪਰ ਬਾਬਾ ਜੋਰਾਵਰ ਸਿੰਘ ਸਾਹ ਰਗ ਕੱਟਣ ਤੇ ਸਾਡਾ ਇਤਿਹਾਸ ਕਹਿੰਦਾ ਬਾਰਾਂ ਮਿੰਟਾਂ ਤੱਕ ਉਹ ਲਗਾਤਾਰ ਤੜਪਦੇ ਰਹੇ, ਲੱਤਾਂ ਵੱਜਦੀਆਂ ਰਹੀਆਂ, ਗਰਦਨ ਵੱਜਦੀ ਰਹੀ। ਅਖੀਰ ਬਾਰਾਂ ਮਿੰਟ ਤੜਪਣ ਤੋਂ ਬਾਅਦ ਬਾਬਾ ਜੋਰਾਵਰ ਸਿੰਘ ਵੀ ਸ਼ਹੀਦੀ ਦਾ ਜਾਮ ਅੱਜ ਵਾਲੇ ਦਿਨ ਪੀ ਗਏ। ਤੇ ਠੰਡੇ ਬੁਰਜ ਤੇ ਖੜੀ ਮਾਤਾ ਸਭ ਕੁਝ ਤੱਕਦੀ ਰਹੀ। ਅੱਜ ਜਦੋਂ ਵੀ ਤਕਰੀਬਨ ਕਹਿ ਲਓ ਵੀ ਸਾਢੇ ਕੁ ਨੌ ਤੋਂ ਸਮਾਂ ਆਰੰਭ ਹੋਣਾ ਨੀਆਂ ਨੂੰ ਚਿੰਨ੍ਹਣ, ਤੇ ਤਕਰੀਬਨ ਗਿਆਰਾਂ ਵਜੇ ਤੱਕ ਇਹ ਕੰਮ ਮੁਕੰਮਲ ਹੋਣਾ ਸਾਰਾ। ਤੇ ਉਹਨਾਂ ਦੀਆਂ ਸ਼ਹਾਦਤਾਂ ਸਾਢੇ ਦਸ ਗਿਆਰਾਂ ਵਜੇ ਅੱਜ ਦੇ ਦਿਨ ਹੋ, ਹੋ ਜਾਣਗੀਆਂ। ਗੁਰੂ ਪੁੱਤਰ ਸ਼ਹੀਦ ਹੋ ਚੁੱਕੇ ਸਨ। ਮਾਤਾ ਜੀ ਨੂੰ ਵੀ ਠੰਡੇ ਬੁਰਜ ਵਿੱਚ ਖਬਰ ਮਿਲੀ, ਮਾਤਾ ਜੀ ਵੀ ਸ਼ਹੀਦੀ ਦਾ ਜਾਮ ਪੀ ਗਏ। ਤੇ ਅਖੀਰ ਇੱਥੇ ਬਸ ਨਹੀਂ ਹੁੰਦੀ ਇਸ ਇਤਿਹਾਸ ਦੀ। ਗੁਰੂ ਪੁੱਤਰਾਂ ਦੇ ਸਰੀਰ ਪਏ ਸਨ। ਦੀਵਾਨ ਟੋਡਰਮਲ ਨਿੱਤਰ ਕੇ ਆਇਆ ਸਾਹਮਣੇ ਕਿ ਇਹਨਾਂ ਗੁਰੂ ਪੁੱਤਰਾਂ ਦੇ ਸਰੀਰਾਂ ਦਾ ਸਸਕਾਰ ਕਰਨ ਦੀ ਮੈਂ ਸੇਵਾ ਕਰਨੀ ਚਾਹੁੰਦਾ। ਦੀਵਾਨ ਨੂੰ ਆਖਿਆ ਜਾ ਰਿਹਾ ਸੀ, ਜੇ ਤੇਰੇ ਅੰਦਰ ਇਹ ਇੱਛਾ ਖੁਆਇਸ਼ ਹੈ ਤੇ ਜ਼ਰੂਰ ਪੂਰੀ ਕਰ, ਪਰ ਇਹ ਧਰਤੀ ਤੈਨੂੰ ਖਰੀਦਣੀ ਪੈਣੀ ਹੈ। ਹੁਣ ਤੁਸੀਂ ਆਪ ਸੋਚੋ ਵੀ ਜਿਹੜੇ ਅੱਜ ਅਸੀਂ ਜ਼ਮੀਨਾਂ ਦੇ ਮਾਲਕ ਬਣੇ ਆ, ਜਾਇਦਾਦਾਂ ਦੇ ਮਾਲਕ ਬਣੇ ਆ, ਸਾਡੇ ਕੋਲ ਇੰਨੀ ਵੀ ਜ਼ਮੀਨ।